ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ ਸਰ, ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵਾ। ਅੱਜ ਤੁਸੀਂ ਭੁਪਿੰਦਰ ਸਿੰਘ ਜੀ ਬਿੱਟੂ ਦੇ ਹੀ ਗ੍ਰਹਿ ਵਿਖੇ ਪਹੁੰਚੇ ਜੇ ਕੌਂਸਲਰ ਬਣ ਕੇ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਮੈਂ ਮਹਾਰਾਜ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਕੌਂਸਲਰ ਬਣਾਇਆ, ਇਲਾਕੇ ਦਾ ਵੱਡਾ ਫਤਵਾ ਮਿਲਿਆ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ। ਉਹਦੇ ਸੰਬੰਧ ਵਿੱਚ ਮੈਂ ਸਭ ਦਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਆਸ ਕਰਦਾ ਸੱਚੇ ਪਾਤਸ਼ਾਹ ਸਭਨਾ ਪਰਿਵਾਰਾਂ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ, ਸਾਰੇ ਪਰਿਵਾਰ ਰਲ ਮਿਲ ਕੇ ਆਪਣਾ ਟਾਈਮ ਜਿਹੜਾ ਪਾਸ ਕਰਨ। ਸਾਰੇ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਬਿੱਟੂ ਜੀ ਦੇ ਗ੍ਰਹਿ ਵਿਖੇ ਆਣ ਕੇ, ਦੋਵਾਂ ਭਰਾਵਾਂ ਨੇ, ਇਹਨਾਂ ਵੀ ਵਾਰਡ ਨੰਬਰ 42 ਤੋਂ ਇਲੈਕਸ਼ਨ ਲੜੀ ਸੀ। ਚਲੋ ਕੋਈ ਨਹੀਂ, ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਇਹ ਵੀ ਬਹੁਤ ਸੰਘਰਸ਼ੀ ਯੋਧੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਮਾਣ ਸਨਮਾਨ ਜਿਹੜਾ ਹੋਰ ਪਾਰਟੀ ਜਿਹੜੀ ਵਧਾਏਗੀ ਔਰ ਇਸੇ ਤਰ੍ਹਾਂ ਆਪਾਂ ਟੀਮ ਬਣ ਕੇ ਤਗੜੇ ਹੋ ਕੇ ਕੰਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕਰਦੇ ਰਹਾਂਗੇ।
ਪੰਡੋਰੀ ਸਾਹਿਬ, ਕੌਂਸਲਰ ਜਿੱਤੇ ਜੇ, ਹਲਕਾ ਦੱਖਣੀ ਦਾ ਇੱਕ ਕੱਟੜ ਅਕਾਲੀ ਦਲ ਹਲਕਾ ਸੀ, ਅੱਜ ਤੁਸੀਂ ਕੌਂਸਲਰ ਜਿੱਤੇ ਜੇ, ਇੱਥੋਂ ਬੂਟਾ ਲੱਗਾ ਜਰਾ ਆਪਣਾ ਹਲਕੇ ਦੇ ਵਿੱਚ, ਕਿੱਦਾਂ ਵੇਖ ਰਹੇ ਜੇ ਇਹਨੂੰ?
ਮੈਂ ਬੜੀ ਖੁਸ਼ੀ ਹੈ ਜੀ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੇ ਹਮੇਸ਼ਾ ਹੀ ਪੰਜਾਬੀਆਂ ਨੂੰ ਠੱਗਿਆ। ਲੋਕ ਆਪਣੇ ਰੀਤੀ ਰਿਵਾਜਾਂ ਮਗਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਵੀ ਕੰਮ ਕਰਾਏ ਸੀ, ਉਹਨਾਂ ਨੂੰ ਯਾਦ ਕਰਦੇ ਹੋਏ ਸਾਨੂੰ ਜਿਹੜਾ ਇਹ ਜਿਤਾਇਆ ਔਰ ਅਸੀਂ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਵਾ ਬਹਾਲ ਰੱਖਾਂਗੇ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ, ਜਿਵੇਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ, ਅਕਾਲੀ ਸਰਕਾਰ ਦੇ ਨੀਲੇ ਕਾਰਡ ਬਣੇ ਸੀ, ਹੁਣ ਦੀਆਂ ਸਰਕਾਰਾਂ ਨੇ ਨੀਲੇ ਕਾਰਡ ਕਰ ਦਿੱਤੇ, ਲੋਕਾਂ ਨੂੰ ਪਰੇਸ਼ਾਨੀਆਂ, ਇਹ ਬੜੀਆਂ ਮੁਸ਼ਕਲ ਜਿਹੜੀਆਂ ਲੋਕੀ ਅਕਾਲੀ ਦਲ ਦੀ ਸਰਕਾਰ ਨੂੰ ਯਾਦ ਕਰਦੇ ਆ। ਆਉਣ ਵਾਲੇ 27 ਦੇ ਵਿੱਚ ਅਸੀਂ ਇਹੋ ਜਿਹੀ ਮੂਵਮੈਂਟ ਬਣਾ ਦਾਂਗੇ, ਤਗੜੇ ਹੋ ਜਾਵਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ
ਭੁਪਿੰਦਰ ਸਿੰਘ ਬਿੱਟੂ ਜੀ, ਅੱਜ ਤੁਹਾਡੇ ਗ੍ਰਹਿ ਵਿਖੇ ਆਪਣੇ ਕੌਂਸਲਰ ਇੰਦਰਜੀਤ ਸਿੰਘ ਜੀ ਪੰਡੋਰੀ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅੱਜ ਪਹਿਲੇ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਦੂਸਰਾ, ਕੌਂਸਲਰ ਸਾਹਿਬ ਦੇ ਮੇਰੇ ਭਰਾ ਦੇ ਵੱਡੇ ਪੰਡੋਰੀ ਸਾਹਿਬ ਅੱਜ ਮੇਰੇ ਘਰ ਆਏ ਨੇ, ਜੀ ਆਇਆਂ ਨੂੰ, ਬਹੁਤ ਬਹੁਤ ਖੁਸ਼ੀ ਹੋਈ ਹੈ ਮੈਨੂੰ। ਅਕਾਲੀ ਦਲ ਦੇ ਲਈ ਇਹਨਾਂ ਨੇ ਜਿੰਨੀ ਜਦੋਜਹਿਦ ਕੀਤੀ ਆ ਤੇ ਉਹਦਾ ਜਿਹੜਾ ਫਲ ਆ, ਸਾਡੇ ਵਾਰਡ ਨੰਬਰ 43 ਦੇ ਲੋਕਾਂ ਨੇ ਇਹਨਾਂ ਦੀ ਜਿੱਤ ਦੇ ਰੂਪ ਦੇ ਵਿੱਚ ਦਿੱਤਾ ਇਹਨਾਂ ਨੂੰ। ਔਰ ਇਹ ਇੰਨੇ ਵਧੀਆ ਬੰਦੇ ਨੇ ਕਿ ਕਰੋਨਾ ਕਾਲ ਦੇ ਵਿੱਚ ਜਿੱਥੇ ਹੋਏ ਕੌਂਸਲਰ ਜਿੱਥੇ ਆਪਣੇ ਆਪ ਨੂੰ ਬਚਾਉਣ ਡਏ ਸੀ ਨਾ, ਤੇ ਇਹਨਾਂ ਨੂੰ ਮੈਂ ਸਕੂਟਰੀ ਤੇ ਘਰ ਘਰ ਜਾ ਕੇ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਦੇ ਦੇਖਿਆ। ਔਰ ਲੋਕਾਂ ਨੇ ਇਹਨਾਂ ਨੂੰ ਦੂਜੇ ਬੰਨੇ ਪੈਸਾ ਵਰਤਾਉਣ ਵਾਲੇ, ਸਭ ਕੁਝ ਵਰਤਾਉਣ ਵਾਲੇ, ਉਹਨਾਂ ਕਿਹਾ ਨਹੀਂ, ਪੰਡੋਰੀ ਸਾਹਿਬ ਸਾਡੇ ਉਸ ਟਾਈਮ ਵੀ ਕੰਮ ਆਏ ਨੇ। ਇਹ ਪੰਡੋਰੀ ਸਾਹਿਬ ਦੇ ਆਪਣੇ ਕੀਤੇ ਕੰਮ ਦੀ ਜਿੱਤ ਆ, ਜਦ ਕਿ ਅਕਾਲੀ ਦਲ 'ਚ ਰਹਿ ਕੇ ਇਹਨਾਂ ਨੇ ਦੇਖੋ ਅਕਾਲੀ ਦਲ ਦਾ ਮੋੜਾ ਸ਼ੁਰੂ ਕਰਵਾਤਾ।
ਜਿੱਦਾਂ ਇਹਨਾਂ ਨੇ ਅਕਾਲੀ ਦਲ ਦੀ ਸੀਟ ਜਿੱਤੀ ਆ, ਸ਼ਹਿਰ 'ਚ ਸਿਰਫ 4 ਸੀਟਾਂ ਆਈਆਂ ਨੇ, ਸਮਝੋ ਕਿ ਸਾਡੀ ਬੋਹਣੀ ਹੋ ਗਈ ਹੈ। ਹੁਣ ਲੋਕੀ ਮੁੜ ਅਕਾਲੀ ਦਲ ਤੇ ਵਿਸ਼ਵਾਸ ਕਰਨਾ ਸ਼ੁਰੂ ਕਰਤਾ, ਕਿਉਂਕਿ ਲੋਕਾਂ ਨੂੰ ਕੰਮ ਯਾਦ ਆਉਣ ਲੱਗ ਪਏ ਅਕਾਲੀ ਦਲ ਦੇ ਕੀਤੇ 10 ਸਾਲ ਪਹਿਲੇ। ਥੋੜੀ ਜਿਹੀ ਜੁਦਾਈ ਤੋਂ ਬਾਅਦ ਹੀ, ਯਾਨੀ ਕਿ ਲੂਣ ਖਾਣ ਤੋਂ ਬਾਅਦ ਹੀ ਮਿੱਠੇ ਦਾ ਸਵਾਦ ਪਤਾ ਲੱਗਦਾ, ਮਿੱਠੇ ਤੋਂ ਬਾਅਦ ਮਿੱਠੇ ਦਾ ਸਵਾਦ ਨਹੀਂ ਪਤਾ ਲੱਗਦਾ। ਹੁਣ ਲੋਕੀ ਮੁੜ ਰਹੇ ਨੇ, ਅਕਾਲੀ ਦਲ 'ਚ ਰੁਝਾਨ ਵੱਧ ਰਿਹਾ। ਅਗਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ, ਬਹੁਤ ਸਾਰੀਆਂ ਸੀਟਾਂ ਜਿੱਤਾਂਗੇ। ਪੰਡੋਰੀ ਜੀ ਹੋਣਾਂ ਦੀ ਦੇਖ ਰੇਖ ਦੇ ਵਿੱਚ ਇਹ ਇਲਾਕੇ ਦੇ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਦੱਖਣੀ ਹਲਕੇ ਦੇ ਵਿੱਚ ਪੰਡੋਰੀ ਜੀ ਵਰਗੇ ਲੋਕਾਂ ਨੂੰ ਗਾਂਹ ਕਰਕੇ, ਲੀਡਰਾਂ ਨੂੰ ਗਾਂਹ ਕਰਕੇ ਬਾਕੀ ਵਾਰਡਾਂ ਦੇ ਵਿੱਚ ਵੀ ਉਸੇ ਹਿਸਾਬ ਨਾਲ ਅਸੀਂ ਕੰਮ ਕੀਤਾ ਜਾਵੇ। ਵਾਰਡਾਂ ਦੀਆਂ ਜਿਹੜੀਆਂ ਪ੍ਰਧਾਨੀਆਂ ਦਿੱਤੀਆਂ ਜਾਣ ਚੰਗੀ ਤਰ੍ਹਾਂ, ਕਿ ਸਾਰੇ ਕੰਮ ਵਾਰਡ ਜਿਹੜੇ ਪ੍ਰਧਾਨ ਉਹਨਾਂ ਦੇ ਥਰੂ ਹੋਣ ਤੇ ਇੱਕ ਵਧੀਆ ਟੀਮ ਬਣਦੀ, ਇੱਕ ਵਧੀਆ ਜਥੇਬੰਦੀ ਬਣਦੀ ਆ ਥੱਲੇ ਬੂਥ ਕਮੇਟੀਆਂ ਬਣਾ ਕੇ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਅਸੀਂ ਚੱਲਾਂਗੇ। ਬਾਕੀ ਪੰਡੋਰੀ ਦੇ ਆਸ਼ੀਰਵਾਦ ਦੇ ਨਾਲ ਸਮਝ ਲਓ ਕਿ ਹੁਣ ਅਸੀਂ ਲੋਕਾਂ ਦੇ ਕੰਮ ਕਰਨੇ ਆ। ਸਟੈਂਪ ਸਾਡੇ ਕੋਲ ਆ ਗਈ, ਅੱਗੇ ਹੀ ਲੋਕਾਂ ਵੱਲ ਜਾਣਾ ਪੈਂਦਾ ਸੀ, ਹੁਣ ਘਰ ਦੇ ਸਟੈਂਪ ਹੈ ਸਾਡੀ। ਦੱਖਣੀ ਹਲਕੇ ਦੇ ਕਿਸੇ ਵੀ ਵਾਰਡ 'ਚ ਕਿਸੇ ਨੂੰ ਕੰਮ ਆ ਤੇ ਪੰਡੋਰੀ ਸਾਹਿਬ ਹੋਣੀ ਅੱਗੇ ਲੱਗ ਕੇ ਕਰਨਗੇ, ਇਹ ਮੈਂ ਵਿਸ਼ਵਾਸ ਦਿਵਾਉਂਦਾ ਜਨਤਾ ਨੂੰ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।